ਸਾਨੂੰ ਤਾਂ ਇਹਨਾਂ ਬੱਚਿਆਂ ਦੀ ਬਹੁਤ ਖੁਸ਼ੀ ਹੋਈ ਜਦੋਂ ਇਹਨਾਂ ਦੀ ਲਿਆ ਕੇ ਜਾਣੀ ਰੇਹੜੀ ਖੜਾਈ ਹੈ।
ਹੂੰ। ਅੱਛਾ।
ਅਸੀਂ ਕਹਿੰਦੇ ਜਿਹੋ ਜਿਹੇ ਸਾਡੇ ਬੱਚੇ ਆ, ਉਹੋ ਜਿਹੇ ਮਾਲਕ ਪੋਤੇ ਕਹਿੰਦੇ ਹੁੰਦੇ ਆ ਸਮੱਤਿਆ ਪਾਵੇ ਬੱਚਿਆਂ ਦੇ ਵਿੱਚ।
ਹੂੰ। ਹੂੰ।
ਸਾਡੇ ਬੱਚਿਆਂ ਨੂੰ ਅੱਜ ਤੱਕ ਚਾਹ ਦਾ ਬੈਲ ਨਹੀਂ ਹੈਗਾ।
ਕੰਬਾਈਨਾਂ 'ਤੇ ਜਾਂਦਾ ਰਿਹਾ, ਤੂੜੀ ਵਾਲੀਆਂ ਮਸ਼ੀਨਾਂ 'ਤੇ ਜਾਂਦਾ ਰਿਹਾ, ਐਕਸਾਵੇਟਰ ਜੇ ਸੀ ਬੀਆਂ 'ਤੇ ਜਾਂਦਾ ਰਿਹਾ।
ਹਾਂ।
ਸਾਰਾ ਝੋਨਾ ਝਾਨਾ ਨਾਲ ਵੀ ਲਾਉਂਦੇ ਰਹੇ, ਪੂਤਨਾ ਪਾਤਨਾ ਹੈ ਨਾ, ਅਤੇ ਮੱਕੀ ਮੁੱਕੀ ਵੀ ਵੱਢਦੇ ਰਹੇ, ਸਾਰਾ ਕੰਮ ਕੀਤੇ ਹੋਏ।
ਹੂੰ।
ਸੋਚਦੇ ਤਾਂ ਐਂ ਸੀ ਵੀ ਚੱਲ ਇਹਨਾਂ ਨੂੰ ਕੋਈ ਨਾ ਕੋਈ ਸਰਕਾਰੀ ਨੌਕਰੀ ਮਿਲ ਜੂਗੀ, ਪਰ ਉਹ ਝਾਕ ਤਾਂ ਸੀਗੀ ਪਰ ਮਿਲੀ ਨਹੀਂ ਗੀ, ਹਜੇ ਤਾਈਂ ਵੀ ਹੈਗਾ ਗਾ।
ਹੂੰ।
ਅਤੇ ਹੁਣ ਕਹਿੰਦਾ ਮੰਮੀ ਮੈਂ ਆਪਦਾ ਕੰਮ ਆਪ ਹੀ ਸਟਾਰਟ ਕਰੂੰਗਾ।
ਭਰਤੀਆਂ ਦਾ ਤਾਂ ਬਹੁਤ ਜ਼ੋਰ ਲਾਇਆ ਮੈਂ, ਗਰਾਊਂਡ ਵੀ ਜਾਂਦਾ ਰਿਹਾ, ਕੋਈ ਭਰਤੀ ਛੱਡੀ ਨਹੀਂ ਸੀ।
ਅੱਛਾ। ਨਵੀਂ ਉਮਰ ਦੇ ਮੁੰਡੇ ਉੱਠਦੇ ਆ ਤੇ ਉਹ ਉਹ ਕਹਿੰਦੇ ਵੀ ਸਾਨੂੰ ਤਾਂ ਆਹ ਚੀਜ਼ਾਂ ਚਾਹੀਦੀਆਂ, ਮੋਬਾਇਲ ਚਾਹੀਦਾ, ਮੋਟਰਸਾਈਕਲ ਚਾਹੀਦਾ, ਵਧੀਆ ਕੱਪੜੇ ਚਾਹੀਦੇ ਆ, ਹਨਾ? ਤੇ ਕਦੇ ਇਹੋ ਜਿਹੀ ਡਿਮਾਂਡ ਨਹੀਂ ਰੱਖੀ ਵੀ ਮੈਨੂੰ ਆਹ ਆਹ ਚੀਜ਼ਾਂ ਚਾਹੀਦੀਆਂ?
ਨਹੀਂ ਨਹੀਂ ਵੀਰ ਜੀ, ਇਹਨੇ ਤਾਂ ਇਹੋ ਜਿਹੇ ਤਾਂ ਕੋਈ ਡਿਮਾਂਡ ਇਹਨੇ ਕੀਤੀ ਹੋਈ ਨਹੀਂ ਵਿਚਾਰੇ, ਜਿਹੋ ਜਿਹੇ ਮਿਲਦੇ ਉਹੋ ਜਿਹੇ ਪਾ ਲੈਂਦਾ ਗਾ। ਕਦੇ ਵੀ ਨਹੀਂ ਇਹਨੇ ਤਾਂ ਇੱਦਾਂ।
ਟਾਈਮ ਨਾ ਲੰਘਾਓ, ਆਪਦਾ ਕੰਮ ਵੀ ਨਾਲ ਨਾਲ ਕੋਈ ਸਟਾਰਟ ਕਰੋ, ਇਕੱਲਾ ਨੌਕਰੀਆਂ 'ਤੇ ਨਾ ਰਹੋ।
ਹੂੰ।
ਪਹਿਲਾਂ ਸਵੇਰੇ ਸਾਰੇ ਜਾਈਦਾ, ਸਾਢੇ ਕੁ ਚਾਰ ਪੰਜ ਵਜੇ ਅਸੀਂ ਮੰਡੀ ਜਾ ਵੜਦੇ ਹਾਂ ਮੋਗੇ, ਉੱਥੋਂ ਸਮਾਨ ਲਿਆ ਕੇ ਅਸੀਂ ਫਿਰ ਆ ਕੇ ਨਾਲੇ ਰੋਟੀ ਪਾਣੀ ਖਾ ਲਈਦੀ ਆ, ਨਾਲੇ ਸਮਾਨ ਛਿੱਲ ਲਈਦਾ, ਮਸੰਮੀਆਂ ਮਸੂਮੀਆਂ ਸਾਰੀਆਂ ਛਿੱਲ ਕੇ ਤਿਆਰ ਕਰ ਲਈਦਾ, ਯਾਨੀ ਕਿ ਸਾਰਾ ਸਮਾਨ ਹੈ ਨਾ।
ਹੂੰ।
ਅਤੇ ਵੱਜ ਹੀ ਜਾਂਦੇ ਜੀ ਦਸ, ਸਾਢੇ ਦਸ, ਗਿਆਰਾਂ ਤਾਂ ਵੱਜ ਹੀ ਜਾਂਦੇ ਆ ਰੋਟੀ ਰਾਟੀ ਖਾਂਦਿਆਂ ਨੂੰ।
ਅੱਛਾ।
ਕੰਮ ਬਈ ਕੋਈ ਵੱਡਾ ਛੋਟਾ ਨਹੀਂ ਹੁੰਦਾ ਹੈ ਨਾ, ਕੰਮ ਤਾਂ ਕਰਨਾ ਹੀ ਪੈਣਾ, ਹੁਣ ਕਰ ਲਾ, ਬਾਅਦ 'ਚੋਂ ਕਰ ਲਾ, ਜਦੋਂ ਮਰਜ਼ੀ ਕਰ ਲਾ, ਮਿਹਨਤ ਕਰਨੀ।
ਮਿਹਨਤ ਆਪਦੀ ਪੁੱਤ, ਮਿਹਨਤ ਆਪਦੀ, ਮਿਹਨਤ ਦੇ ਨਾਲ ਸਾਰਾ ਕੁਛ ਹੀ ਬਣਦਾ।
ਹੂੰ।
ਮੇਰਾ ਲੱਗ ਹੀ ਗਿਆ ਜੀ ਚੌਵੀ ਪੱਚੀ ਹਜ਼ਾਰ ਸਟਾਰਟ ਕਰਨ 'ਚ ਹੀ ਕੰਮ।
ਅੱਛਾ।
ਹਾਂ, ਅੱਜ ਕੱਲ੍ਹ ਦਾ ਜਿਵੇਂ ਤੁਸੀਂ ਦੇਖੋ ਮੁੰਡੇ ਹੈ ਨਾ, ਜਾਂ ਕਹਿਣਾ ਨਹੀਂ ਚਾਹੀਦਾ, ਅਗਲਾ ਵੱਧ ਰੈਮ ਵਾਲੇ ਫੋਨ ਭਾਲਦਾ, ਚੌਂਤੀ ਪੈਂਤੀ ਹਜ਼ਾਰ ਦਾ ਤਾਂ ਫੋਨ ਹੀ ਭਾਲਦਾ ਅਗਲਾ ਹੈ ਨਾ।
ਹੂੰ। ਹਾਂ, ਬਿਲਕੁਲ।
ਫੋਨ ਤਾਂ ਭਾਵੇਂ ਛੋਟਾ ਹੀ ਰੱਖ ਲਓ, ਗੱਲ ਹੀ ਕਰਨੀ ਆ, ਫੋਨ 'ਤੇ ਹੀ ਬੰਦਾ ਪੈਸੇ ਲਾਉਂਦਾ, ਇੱਦੋਂ ਬੈਟਰ ਆਪਦਾ ਕੰਮ ਚਲਾ ਦੇਵੇ, ਉਹਨੂੰ ਹੋਰ ਗਰੋ ਕਰਦਾ।
ਹੂੰ।
ਜੂਸ ਆਪਣੇ ਕੋਲ ਮੈਂਗੋ ਸ਼ੇਕ ਹੁੰਦਾ, ਬਨਾਨਾ ਸ਼ੇਕ ਹੁੰਦਾ, ਪਪੀਤਾ ਸ਼ੇਕ ਹੁੰਦਾ, ਮੌਸੰਮੀ ਪਾਈਨਐਪਲ ਚੁਕੰਦਰ ਦਾ ਜਿਵੇਂ ਜੂਸ ਹੁੰਦਾ ਹੈ ਨਾ, ਉਹ ਮੈ ਮਿਕਸ ਹੁੰਦਾ।
ਹੂੰ। ਅੱਛਾ।
ਇਹੋ ਜਿਹੇ ਇੰਨੇ ਕੁ ਜੂਸ ਹੁੰਦੇ ਆਪਣੇ ਕੋਲ, ਹੋਰ ਵਧਾਉਣੇ ਆ, ਸਾਰਾ ਕੰਮ ਕਰਾਂਗੇ ਆਪਾਂ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਸਾਡੀ ਜ਼ਿੰਦਗੀ ਦੇ ਵਿੱਚ ਇੱਕ ਛੋਟੀ ਜਿਹੀ ਚੰਗੀ ਸੋਚ, ਛੋਟਾ ਜਿਹਾ ਚੰਗਾ ਫੈਸਲਾ ਰਿਜ਼ਲਟ ਬਹੁਤ ਵੱਡੇ ਦੇ ਜਾਂਦਾ। ਆਪਾਂ ਅਕਸਰ ਅੱਜ ਕੱਲ੍ਹ ਦੇਖਦੇ ਹਾਂ ਕਿ ਜਿਵੇਂ ਨੌਜਵਾਨ ਬੇਰੁਜ਼ਗਾਰ ਨੇ, ਉਹਨਾਂ ਦੇ ਲਈ ਕੋਈ ਰਾਹ ਨਹੀਂ ਮਿਲਦਾ ਵੀ ਕਰੀਏ ਤਾਂ ਕਰੀਏ ਕੀ। ਬਹੁਤ ਸਾਰੇ ਵਿਦੇਸ਼ਾਂ ਵੱਲ ਨੂੰ ਮੂੰਹ ਕਰਦੇ ਨੇ, ਬਹੁਤ ਸਾਰੇ ਨਿਰਾਸ਼ ਹੋ ਕੇ ਘਰੇ ਬੈਠ ਜਾਂਦੇ ਨੇ, ਅੱਕ ਜਾਂਦੇ ਨੇ, ਥੱਕ ਜਾਂਦੇ ਨੇ, ਤੇ ਫਿਰ ਕਈ ਵਾਰੀ ਜ਼ਿਆਦਾਤਰ ਨੌਜਵਾਨੀ ਹੈ ਜਿਹੜੀ ਉਹ ਨਸ਼ਿਆਂ ਵੱਲ ਹੋ ਜਾਂਦੀ ਆ। ਤਾਂ ਅੱਜ ਇੱਕ ਤੁਹਾਨੂੰ ਬੜਾ ਇਨਸਪਾਇਰ ਕਰਨ ਵਾਲੀ ਸਟੋਰੀ ਆ, ਤੁਹਾਡਾ ਹੌਸਲਾ ਵਧਾਉਣ ਵਾਲੀ ਸਟੋਰੀ ਆ ਕਿ ਨਵੀਂ ਉਮਰ ਦਾ ਮੁੰਡਾ ਜਿਹੜਾ ਜਵਾਨੀ ਦੇ ਵਿੱਚ ਪੈਰ ਹੀ ਧਰਿਆ ਤੇ ਉਹਨੇ ਨਾਲ ਦੀ ਨਾਲ ਆਪਣਾ ਕੰਮ ਸ਼ੁਰੂ ਕਰ ਲਿਆ। ਕੰਮ ਭਾਵੇਂ ਹਲੇ ਛੋਟੇ ਲੈਵਲ ਤੋਂ ਸ਼ੁਰੂ ਕੀਤਾ, ਪਰ ਸੋਚ ਬੜੀ ਚੰਗੀ ਆ। ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਾਡੇ ਨਾਲ ਉਹ ਨੌਜਵਾਨ ਜੋਬਨਜੀਤ ਸਿੰਘ, ਪਿੰਡ ਦੌਧਰ, ਜ਼ਿਲ੍ਹਾ ਮੋਗਾ। ਆਪਾਂ ਗੱਲਬਾਤ ਕਰਦੇ ਹਾਂ। ਜੋਬਨ, ਕੀ ਹਾਲ ਚਾਲ ਹੈ? ਠੀਕ ਠਾਕ ਹੋ?
ਵਧੀਆ ਜੀ, ਤੁਸੀਂ ਦੱਸੋ, ਠੀਕ ਹੋ ਜੀ?
ਜੀ। ਪਹਿਲਾਂ ਮੈਂ ਜਾਣਨਾ ਚਾਹੂੰਗਾ ਕਿ ਤੁਹਾਡੇ ਮਨ 'ਚ ਇਹ ਖਿਆਲ ਕਿਵੇਂ ਆਇਆ ਕਿ ਮੈਂ +2 ਪਾਸ ਕਰਕੇ +2 ਪਾਸ ਦੀ ਇੱਕ ਫੂਡ ਕਾਰਟ ਚਲਾਉਂਗਾ, ਜਿੱਤੇ ਲਿਖੂੰਗਾ ਕਿ ਫੂਡ +2 ਪਾਸ, ਉਹਦੀ ਜੂਸ ਬਾਰ ਖੋਲੂੰਗਾ। ਇਹ ਕਿਵੇਂ ਮਨ 'ਚ ਆਈਡੀਆ ਆਇਆ?
ਇਹਦੇ ਇਹ ਮਨ 'ਚ ਪਹਿਲਾਂ ਤਾਂ ਕਿਤੇ ਐਂ ਸੋਚਿਆ ਨਹੀਂ ਸੀਗਾ ਅਸੀਂ ਨਾ। ਮੈਂ ਜਦੋਂ +2 ਪਾਸ ਕੀਤੀ ਅਤੇ ਉਦੋਂ ਨਾ ਇਹ ਤੋਂ ਬਾਅਦ ਫਿਰ ਮੇਰਾ ਪਹਿਲਾਂ ਭਰਤੀਆਂ 'ਤੇ ਸੀਗਾ।
ਹੂੰ ਹੂੰ
ਮੈਂ ਕਿਹਾ ਵੀ ਭਰਤੀ ਦੇਖਾਂ ਕੋਈ ਆਰਮੀ ਦੀ ਜਾਂ ਪੁਲਿਸ ਦੀ, ਪੰਜਾਬ ਪੁਲਿਸ ਦੀ ਭਰਤੀ ਦੇਖਾਂਗੇ।
ਅੱਛਾ।
ਮੈਂ ਭਰਤੀਆਂ ਦੇਖੀਆਂ, ਤਿੰਨ ਭਰਤੀਆਂ ਦੇਖੀਆਂ ਮੈਂ, ਅਤੇ ਉਹਦੇ ਵਿੱਚੋਂ ਮੇਰਾ ਕੁਛ ਨਹੀਂ ਬਣਿਆ।
ਹੂੰ
ਦੋ ਭਰਤੀਆਂ ਦੇਖੀਆਂ, ਇੱਕ ਤਾਂ ਪੇਪਰ ਹੀ ਦਿੱਤਾ ਸੀਗਾ ਹੈ ਨਾ, ਚਲੋ ਤਿੰਨ ਹੀ ਹੋ ਗਏ।
ਹੂੰ
ਅਤੇ ਉਹਦੇ ਕਰਕੇ ਫਿਰ ਮੈਂ ਨੌਕਰੀਆਂ ਦੋ ਦੇਖੀਆਂ ਭਰਤੀਆਂ, ਉਹਦੇ ਵਿੱਚੋਂ ਮੇਰਾ ਕੁਛ ਬਣਿਆ ਨਹੀਂ ਗਾ।
ਹੂੰ ਹੂੰ।
ਫਿਰ ਮੈਂ ਕਿਹਾ ਵੀ ਆਪਦੇ ਕੰਮ 'ਚ ਹੀ ਫਾਇਦਾ ਭਲਾ, ਇਸ ਕਰਕੇ ਮੈਂ ਫਿਰ ਜੂਸ ਦਾ ਕੰਮ ਸ਼ੁਰੂ ਕੀਤਾ। ਹੋਰ ਕੰਮ ਬਹੁਤ ਕੀਤੇ ਆ ਹੈ ਨਾ।
ਅੱਛਾ, ਹੋਰ ਕੰਮ ਵੀ ਕੀਤੇ? ਕਿਹੜੇ ਕਿਹੜੇ ਕੰਮ ਕੀਤੇ ਫਿਰ?
ਹੋਰ ਜਿਵੇਂ ਮੈਂ ਰੰਗ ਦਾ ਕੰਮ ਮੈਂ ਕਰਦਾ ਰਿਹਾ, ਦਾਦੇ ਉਹਨਾਂ ਨਾਲ ਨਲਕਿਆਂ ਦਾ ਕੰਮ ਵੀ ਕਰਦਾ ਰਿਹਾ।
ਅੱਛਾ।
ਕੰਬਾਈਨਾਂ 'ਤੇ ਜਾਂਦਾ ਰਿਹਾ, ਤੂੜੀ ਵਾਲੀਆਂ ਮਸ਼ੀਨਾਂ 'ਤੇ ਜਾਂਦਾ ਰਿਹਾ, ਐਕਸਾਵੇਟਰ ਜੇ ਸੀ ਬੀਆਂ 'ਤੇ ਜਾਂਦਾ ਰਿਹਾ।
ਹਾਂ। ਅੱਛਾ।
ਅਤੇ ਮਤਲਬ ਐਗਰੀਕਲਚਰ ਦੇ ਜਿਵੇਂ ਕਹਿਣ ਦਾ ਭਾਵ ਸਾਰਾ ਝੋਨਾ ਝਾਨਾ ਨਾਲ ਵੀ ਲਾਉਂਦੇ ਰਹੇ, ਪੂਤਨਾ ਪਾਤਨਾ ਹੈ ਨਾ, ਅਤੇ ਮੱਕੀ ਮੁੱਕੀ ਵੀ ਵੱਢਦੇ ਰਹੇ, ਸਾਰਾ ਕੰਮ ਕੀਤੇ ਹੋਏ ਉਹਦੇ।
ਹੂੰ। ਉਮਰ ਕਿੰਨੀ ਆ ਜੋਬਨ ਤੇਰੀ?
ਉਮਰ ਮੇਰੀ ਅਠਾਰਾਂ ਸਾਲ ਹੈ ਜੀ।
ਅੱਛਾ, ਅਠਾਰਾਂ ਸਾਲ ਦੀ ਉਮਰ ਦੇ ਵਿੱਚ ਤੂੰ ਆਪਦੀ ਜੂਸ ਬਾਰ ਖੋਲ੍ਹੀ, ਉਸ ਤੋਂ ਪਹਿਲਾਂ ਇੰਨੇ ਸਾਰੇ ਕੰਮ ਕਰ ਲਏ ਹੈ?
ਹਾਂਜੀ, ਉਹਦਾ ਕਾਰਨ ਇਹ ਹੈ ਵੀ ਮਤਲਬ ਉੱਧਰ ਕੁਛ ਬਣਦਾ ਨਹੀਂ ਸੀਗਾ ਜੀ। ਮੈਂ ਜੋ ਭਰਤੀਆਂ ਦੇਖੀਆਂ, ਭਰਤੀਆਂ ਦੇਖ ਕੇ ਮੇਰਾ ਕੁਛ ਬਣਿਆ ਨਹੀਂ ਗਾ।
ਹੂੰ
ਉਹਦੇ ਕਰਕੇ ਫਿਰ ਮੈਂ ਹੈ ਵੀ ਆਪਦੇ ਕੰਮ 'ਚ ਹੀ ਫਾਇਦਾ।
ਹੂੰ
ਮੈਂ ਆਪਦੇ ਕੰਮ ਪਹਿਲਾਂ ਸੋਚੇ ਤਾਂ ਬਹੁਤ ਸੀਗੇ, ਪਰ ਇਹ ਬ ਵਧੀਆ ਲੱਗਿਆ, ਬੈਟਰ ਲੱਗਿਆ, ਫਿਰ ਮੈਂ ਇਹ ਕੰਮ ਕੀਤਾ ਜੂਸ ਬਾਰ ਦਾ।
ਹੂੰ। ਅੱਛਾ।
+2 ਪਾਸ ਲਿਖਣ ਦਾ ਕਾਰਨ ਇਹ ਹੈ ਜੀ ਵੀ ਪੰਜਾਬ ਦੇ ਅੱਜ ਕੱਲ੍ਹ ਹਾਲਾਤ ਬਹੁਤ ਮਾੜੇ ਹੋ ਚੁੱਕੇ ਆ, ਤੁਹਾਨੂੰ ਵੀ ਪਤਾ ਹੀ ਆ ਸਾਰੇ ਹੈ ਨਾ।
ਹੂੰ
ਅਤੇ ਉਹਦੇ ਕਰਕੇ ਮੈਂ ਹਰੇਕ ਸਟੂਡੈਂਟ ਨੂੰ ਵੀ ਕਹਿਣਾ ਚਾਹੁੰਦਾ ਵੀ ਬਾਈ ਭਰਤੀਆਂ ਦੇਖਣੀਆਂ ਚਲੋ ਸਹੀ ਆ, ਦੇਖੋ ਮੈਂ ਤਾਂ ਕਹਿੰਦਾ ਵੀ ਸਾਰੇ ਬਾਬਿਆਂ ਦੀ ਕਿਰਪਾ, ਸਾਰਿਆਂ ਸਾਰਿਆਂ ਦੇ ਡਰੀਮ ਪੂਰੇ ਹੋਣ ਨਾ ਭਰਤੀਆਂ ਦੇ, ਵੀ ਸਾਰੇ ਭਰਤੀ ਹੋਣ।
ਹੂੰ ਹੂੰ
ਅਤੇ ਪਰ ਵੀਰੇ ਇਹ ਕਿਸਮਤ ਦੀਆਂ ਖੇਡਾਂ ਵਾ ਵੀ ਕੋਈ ਹੋ ਵੀ ਸਕਦਾ, ਕੋਈ ਨਹੀਂ ਵੀ ਹੋ ਸਕਦਾ, ਯਾਨੀ ਕਿ ਟਾਈਮ ਨਾ ਲੰਘਾਓ, ਆਪਦਾ ਕੰਮ ਵੀ ਨਾਲ ਨਾਲ ਕੋਈ ਸਟਾਰਟ ਕਰੋ, ਇਕੱਲਾ ਨੌਕਰੀਆਂ 'ਤੇ ਨਾ ਰਹੋ।
ਹੂੰ। ਹਾਂ, ਆਪਣਾ ਕੰਮ ਜ਼ਰੂਰ ਨਾਲ ਸਟਾਰਟ ਕਰਨਾ ਚਾਹੀਦਾ। ਤੇ ਭਰਤੀਆਂ ਲਈ ਕਿੰਨਾ ਕੁ ਜ਼ੋਰ ਲਾਇਆ, ਕਿੰਨੀ ਕੁ ਮਿਹਨਤ ਕੀਤੀ ਫਿਰ?
ਭਰਤੀਆਂ ਦਾ ਤਾਂ ਬਹੁਤ ਜ਼ੋਰ ਲਾਇਆ ਮੈਂ, ਗਰਾਊਂਡ ਵੀ ਜਾਂਦਾ ਰਿਹਾ, ਕੋਈ ਭਰਤੀ ਛੱਡੀ ਨਹੀਂ ਸੀ।
ਅੱਛਾ।
ਫਾਰਮ ਫੂਰਮ ਭਰੇ ਬਹੁਤ ਆ ਮੈਂ, ਨਿਕਲੇ ਤਿੰਨ ਕੀ ਮੇਰੇ।
ਅੱਛਾ।
ਹਾਂਜੀ, ਹਜੇ ਹੋਰ ਬਹੁਤ ਭਰੇ, ਉਹ ਪਤਾ ਨਹੀਂ ਕਦੋਂ ਨਿਕਲਣ ਨੁਕਲ ਆਉਣ, ਉਹਦਾ ਕੋਈ ਕਹਿ ਨਹੀਂ ਸਕਦਾ।
ਅੱਛਾ, ਫਿਰ ਕੰਮ ਕਰਦੇ ਸੀ ਕਦੇ ਮਨ ਤਾਂ ਨਹੀਂ ਅੱਕਿਆ ਸੀਗਾ ਯਾਰ ਵੀ ਆਹ ਕੰਮ, ਜਿਵੇਂ ਹੁੰਦਾ ਨਾ ਮਨ ਅੱਕ ਜਾਂਦਾ ਬੰਦੇ ਦਾ ਵੀ ਛੱਡੋ ਪਰ ਇਹ ਨਹੀਂ ਕੰਮ ਕਰਨਾ, ਉਹ ਕਰਨਾ। ਮਨ 'ਚ ਮਤਲਬ ਐਂ ਸੀਗਾ ਵੀ ਹਾਂ ਯਾਰ ਕੰਮ ਤਾਂ ਕਰਨਾ ਚਾਹੀਦਾ ਜਿਹੜੇ ਵੀ ਕੀਤੇ ਆ?
ਨਹੀਂ, ਕੰਮ ਸਾਰਿਆਂ ਨੂੰ ਹੀ ਵੀ ਹੁਣ ਤੁਹਾਨੂੰ ਪਤਾ ਜਦੋਂ ਮੈਂ ਫੇਲ ਹੋ ਗਿਆ ਸੀਗਾ ਨੌਵੀਂ 'ਚੋਂ ਹੈ ਨਾ, ਉਦੋਂ ਫਿਰ ਮੈਨੂੰ ਲੱਗ ਗਿਆ ਸੀਗਾ ਵੀ ਕੰਮ ਤਾਂ ਬਈ ਕਰਨਾ ਹੀ ਪੈਣਾ, ਜਦੋਂ ਮਰਜ਼ੀ ਕਰ ਲਾ ਹੈ ਨਾ।
ਹਾਂ। ਹੂੰ
ਜੇ ਆਪਾਂ ਹੁਣ ਨਜ਼ਾਰੇ ਲੈ ਲਾਂਗੇ, ਫਿਰ ਇਹ ਤੋਂ ਬਾਅਦ ਸਾਰੀ ਉਮਰ ਕੰਮ ਹੀ ਕਰਨੇ ਆ। ਮੈਂ ਹੁਣ ਵੀ ਸੋਚਦਾ ਵੀ ਇਹ ਤੋਂ ਪਹਿਲਾਂ ਨਾ ਆਪਦਾ ਕੰਮ ਸੈੱਟ ਕਰ ਲਓ, ਹੈ ਨਾ।
ਹੂੰ
ਮਤਲਬ ਕਹਿਣ ਦਾ ਭਾਵ ਅਠਾਰਾਂ ਤੋਂ ਪੱਚੀ ਸਾਲ ਤੱਕ ਦੀ ਜਿੰਨੇ ਵੀ ਜਨਰੇਸ਼ਨ ਆ ਨਾ, ਇਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਬਾਈ ਆਪਦਾ ਕੰਮ ਸਟਾਰਟ ਕਰ ਲਓ, ਕੰਮ ਸੈੱਟ ਹੋ ਜਾਊਗਾ ਵਧੀਆ।
ਹੂੰ।
ਨਹੀਂ ਇਹ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਵਿਆਹ ਵੂ ਹੋ ਗਏ ਸਾਰਾ, ਜ਼ਿੰਮੇਵਾਰੀ ਵੱਡੀ ਹੋ ਜਾਂਦੀ ਹੈ, ਫਿਰ ਨੌਕਰੀਆਂ ਨਾਕਰੀਆਂ ਅਠਾਰਾਂ ਵੀਹ ਹਜ਼ਾਰ ਜੋਗੇ ਹੀ ਰਹਿ ਜਾਂਦਾ ਜੇ ਬੰਦੇ ਨੂੰ ਨੌਕਰੀ ਨਾ ਮਿਲੇ।
ਹੂੰ। ਹੂੰ। ਹੂੰ।
ਪ੍ਰਾਈਵੇਟ 'ਤੇ ਅਠਾਰਾਂ ਵੀਹ ਹਜ਼ਾਰ ਦਾ ਹੀ ਰਹਿ ਜਾਂਦਾ ਬੰਦਾ, ਹੈ ਨਾ।
ਹੂੰ।
ਉਹਦੇ ਨਾਲ ਤੁਹਾਨੂੰ ਪਤਾ ਹੀ ਹੈ ਮਹਿੰਗਾਈ ਵੀ ਦੇਖ ਲਓ ਕਿੰਨੀ ਹੋਈ ਜਾਂਦੀ ਹੈ।
ਬਿਲਕੁਲ।
ਇੱਦੋਂ ਬੈਟਰ ਹੈ ਮਤਲਬ ਆਪਦਾ ਕੰਮ ਸ਼ੁਰੂ ਕਰੋ, ਚਾਰਾਂ ਪੰਜਾਂ ਸਾਲਾਂ 'ਚ ਗਰੋ ਕਰਕੇ ਉਹ ਬਹੁਤ ਹਾਈ ਲੈਵਲ 'ਤੇ ਜਾ ਸਕਦਾ।
ਹੂੰ। ਤੁਹਾਡਾ ਬੱਚਾ ਬੜਾ ਲਾਇਕ ਨਿਕਲਿਆ ਜੀ, ਬੜੀਆਂ ਸਿਆਣੀਆਂ ਗੱਲਾਂ ਕਰਦਾ।
ਹਾਂਜੀ।
ਫਿਰ ਮਾਂ ਪਿਓ ਦਾ ਵੀ ਇੱਕ ਰੋਲ ਹੁੰਦਾ ਜੀ। ਸ਼ੁਰੂ ਤੋਂ ਫਿਰ ਤੁਸੀਂ ਕਿਵੇਂ ਇਹਨਾਂ ਲਈ ਸੋਚ ਰੱਖੀ ਸੀ ਵੀ ਕੀ ਬਣਾਉਣਾ ਚਾਹੁੰਦੇ ਹੋ ਜਾਂ ਕੀ ਸੋਚ ਰੱਖਿਆ ਇਹਨਾਂ ਲਈ, ਹੈ ਨਾ?
ਹਾਂਜੀ, ਸੁਬਾਹ ਸੋਚਦੇ ਤਾਂ ਐ ਸੀ ਵੀ ਚੱਲ ਇਹਨਾਂ ਨੂੰ ਕੋਈ ਨਾ ਕੋਈ ਸਰਕਾਰੀ ਨੌਕਰੀ ਮਿਲ ਜੂਗੀ, ਪਰ ਉਹ ਝਾਕ ਤਾਂ ਸੀਗੀ ਪਰ ਮਿਲੀ ਨਹੀਂ ਗੀ, ਹਜੇ ਤਾਈਂ ਵੀ ਹੈਗਾ ਗਾ।
ਹੂੰ। ਹੂੰ।
ਅਤੇ ਹੁਣ ਕਹਿੰਦਾ ਮੰਮੀ ਮੈਂ ਆਪਦਾ ਕੰਮ ਆਪ ਹੀ ਸਟਾਰਟ ਕਰੂੰਗਾ।
ਤੁਸੀਂ ਫਿਰ ਤੁਹਾਨੂੰ ਠੀਕ ਲੱਗਿਆ ਵੀ ਹਾਂ ਆਪਣਾ ਕੰਮ ਕਰ ਲੈਣਾ ਚਾਹੀਦਾ?
ਹਾਂਜੀ, ਆਪਾਂ ਨੂੰ ਬਹੁਤ ਵਧੀਆ ਲੱਗਿਆ ਜੀ।
ਅੱਛਾ।
ਹਾਂਜੀ, ਤੜਕੇ ਸਾਜਰੇ ਉੱਠ ਕੇ ਜਾਂਦੇ ਹੈਗੇ, ਚਲੋ ਉਦੋਂ ਨੂੰ ਇਸ ਵੇਲੇ ਨੂੰ ਜਾ ਕੇ ਰੇਹੜੀ ਲਾ ਲੈਂਦੇ ਹੈਗੇ।
ਹੂੰ।
ਹਾਂਜੀ, ਦੱਸ।
ਕਈ ਵਾਰੀ ਇਹ ਹੁੰਦਾ ਨਾ, ਜਿਵੇਂ ਨਵੀਂ ਉਮਰ ਦੇ ਮੁੰਡੇ ਉੱਠਦੇ ਆ ਤੇ ਉਹ ਉਹ ਕਹਿੰਦੇ ਵੀ ਸਾਨੂੰ ਤਾਂ ਆਹ ਚੀਜ਼ਾਂ ਚਾਹੀਦੀਆਂ, ਮੋਬਾਇਲ ਚਾਹੀਦਾ, ਮੋਟਰਸਾਈਕਲ ਚਾਹੀਦਾ, ਵਧੀਆ ਕੱਪੜੇ ਚਾਹੀਦੇ ਆ, ਹਨਾ? ਤੇ ਕਦੇ ਇਹੋ ਜਿਹੀ ਡਿਮਾਂਡ ਨਹੀਂ ਰੱਖੀ ਵੀ ਮੈਨੂੰ ਆਹ ਆਹ ਚੀਜ਼ਾਂ ਚਾਹੀਦੀਆਂ?
ਨਹੀਂ ਨਹੀਂ ਵੀਰ ਜੀ, ਇਹਨੇ ਤਾਂ ਇਹੋ ਜਿਹੇ ਤਾਂ ਕੋਈ ਡਿਮਾਂਡ ਇਹਨੇ ਕੀਤੀ ਹੋਈ ਨਹੀਂ, ਵਿਚਾਰਾ ਜਿਹੋ ਜਿਹੇ ਮਿਲਦੇ ਉਹੋ ਜਿਹੇ ਪਾ ਲੈਂਦਾ ਗਾ। ਕਦੇ ਵੀ ਨਹੀਂ ਇਹਨੇ ਤਾਂ ਐਂ ਵਿਚਰਿਆ ਤਾਂ ਕਦੇ ਵੀ ਨਹੀਂ ਗਾ।
ਅੱਛਾ। ਮਨ ਹੂੰ।
ਜਿਹੋ ਜਿਹੇ, ਹਾਂਜੀ, ਜਿਹੋ ਜਿਹੀ ਚੀਜ਼ ਮਿਲਦੀ ਹੈ ਉਹੋ ਜਿਹੀ ਖਾ ਲੈਂਦਾ ਗਾ, ਪਰ ਇਹਨੇ ਤਾਂ ਜਮਾਂ ਹੀ ਨਹੀਂ ਤੰਗ ਕੀਤਾ ਗਾ।
ਹੂੰ।
ਕੰਮ ਵੱਲ ਹੀ ਧਿਆਨ ਆ ਇਹਦਾ ਤਾਂ।
ਕਈ ਵਾਰੀ ਸਿਆਣੇ ਬੰਦੇ ਕਹਿੰਦੇ ਹੁੰਦੇ ਨਾ ਵੀ ਬੰਦਾ ਗਰੀਬੀ ਕੱਟ ਲੈਂਦਾ, ਜੇ ਔਲਾਦ ਮਾੜੀ ਨਿਕਲ ਜੇ ਉਹ ਕੱਟਣੀ ਔਖੀ ਹੋ ਜਾਂਦੀ ਹੈ, ਹਨਾ?
ਹਾਂਜੀ ਹਾਂਜੀ।
ਤੇ ਇਸ ਗੱਲੋਂ ਸਕੂਨ 'ਚ ਵੀ ਹਾਂ ਸਾਡੇ ਬੱਚੇ ਵਧੀਆ ਨਿਕਲੇ।
ਹਾਂਜੀ ਹਾਂਜੀ, ਬੱਚੇ ਬਹੁਤ ਲੈ ਕੇ ਆਪਣੇ।
ਅੱਛਾ, ਤੁਹਾਡਾ ਜਿਹੜਾ ਵੱਡਾ ਬੇਟਾ ਫਿਰ ਉਹ ਕੀ ਕਰਦਾ?
ਉਹ ਭਰਤ ਕੋਈ ਵੇਂਦਾ ਹਾਂਜੀ।
ਅੱਛਾ, ਉਹ ਵੀ ਭਰਤੀ ਦੀ।
ਹਾਂਜੀ।
ਹੁਣ ਤਾਂ ਮਦਦ ਕਰਦਾ ਉਹਨਾਂ ਦੇ ਨਾਲ ਵਿਚਾਰੇ ਦੀ।
ਉਹਦੇ ਜਿੰਨੇ ਜੋਗਰਾ ਹੈਗਾ ਉਹ ਵੀ ਪਰ ਇਹਦੇ ਨਾਲ ਮੋਢੇ ਨਾਲ ਮੋਢਾ ਲਾਉਂਦਾ ਗਾ।
ਹੂੰ।
ਸੁਬਾਹ ਸਾਜਰੇ ਦੋਨੇ ਹੀ ਜਾਂਦੇ ਹੈਗੇ ਕੰਮ 'ਤੇ ਅਤੇ ਸਮਾਨ ਸੀਲਾ ਲਿਆ ਕੇ ਅਤੇ ਇਸ ਵੇਲੇ ਨੂੰ ਰੇਹੜੀ ਲਾ ਲੈਂਦੇ ਹੈਗੇ।
ਅੱਛਾ। ਅੱਛਾ।
ਹਾਂਜੀ, ਦਸ ਵਜੇ ਨੂੰ ਰੇਹੜੀ ਲਾ ਲੈਂਦੇ।
ਅੱਛਾ, ਜੋਬਨ, ਕਿੰਨੇ ਵਜੇ ਸ਼- ਸਾਰਾ ਕੰਮ ਸ਼ੁਰੂ ਕਰਦੇ ਹੋ ਤੁਸੀਂ ਫਿਰ?
ਸਾਰਾ ਹੀ ਪਹਿਲਾਂ ਸਵੇਰੇ ਸਾਰੇ ਜਾਈਦਾ, ਸਾਢੇ ਕੁ ਚਾਰ ਪੰਜ ਵਜੇ ਅਸੀਂ ਮੰਡੀ ਜਾ ਵੜਦੇ ਹਾਂ ਮੋਗੇ, ਉੱਥੋਂ ਸਮਾਨ ਲਿਆ ਕੇ ਅਸੀਂ ਫਿਰ ਆ ਕੇ ਨਾਲੇ ਰੋਟੀ ਪਾਣੀ ਖਾ ਲਈਦੀ ਆ, ਨਾਲੇ ਸਮਾਨ ਛਿੱਲ ਲਈਦਾ, ਮਸੰਮੀਆਂ ਮਸੂਮੀਆਂ ਸਾਰੀਆਂ ਛਿੱਲ ਕੇ ਤਿਆਰ ਕਰ ਲਈਦਾ, ਯਾਨੀ ਕਿ ਸਾਰਾ ਸਮਾਨ, ਹੈ ਨਾ।
ਹੂੰ। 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 ਹੂੰ।
ਅਤੇ ਵੱਜ ਹੀ ਜਾਂਦੇ ਜੀ ਦਸ, ਸਾਢੇ ਦਸ, ਗਿਆਰਾਂ ਤਾਂ ਵੱਜ ਹੀ ਜਾਂਦੇ ਆ ਰੋਟੀ ਰਾਟੀ ਖਾਂਦਿਆਂ ਨੂੰ। ਹਾਂਜੀ।
ਅੱਛਾ, ਕਿੰਨੇ ਵਜੇ ਤੱਕ ਫਿਰ ਲਾਉਂਦੇ ਹੋ?
ਰਾਤ ਨੂੰ ਲਾਉਣੇ ਜੀ ਸਾਢੇ ਨੌ, ਦਸ ਵਜੇ ਤੱਕ।
ਹੂੰ।
ਹਾਂਜੀ।
ਮਨ 'ਚ ਇਹ ਹੈਗਾ ਵੀ ਨਾਲ ਨਾਲ ਇੱਕ ਕੰਮ ਤਾਂ ਚਲੋ ਕਰ ਲਿਆ, ਵੀ ਨੌਕਰੀ ਲਈ ਵੀ ਕੁਛ ਨਾ ਕੁਛ ਟਰਾਈ ਕਰਨਾ, ਜਾਂ ਇਸ ਕੰਮ ਨੂੰ ਹੀ ਹੋਰ ਅੱਗੇ ਵਧਾਉਣਾ ਚਾਹੁੰਦੇ ਹੋ?
ਨਹੀਂ, ਹੁਣ ਇਹਨੂੰ ਹੀ ਵਧਾਉਣਾ ਜੀ ਅੱਗੇ, ਇਹਨੂੰ ਹੀ ਲੈ ਕੇ ਜਾਣਾ।
ਅੱਛਾ।
ਬੰਦਾ ਹੋਵੇ ਮਤਲਬ ਇੱਕ ਕੰਮ 'ਚ ਪੈ ਜੇ, ਹੁਣ ਬਾਹਲੇ ਕੰਮਾਂ 'ਚ ਵੀ ਫਾਇਦਾ ਨਹੀਂ। ਹੁਣ ਮੈਂ ਵੀ ਬਥੇਰੇ ਕੰਮ ਕਰ ਕਰ ਛੱਡੇ, ਪਰ ਹੁਣ ਨਹੀਂ, ਹੁਣ ਲਾਈਨ 'ਤੇ ਆ ਗਏ, ਬਸ ਇਹ ਇਹ ਕੰਮ ਵੱਲ ਹੀ ਧਿਆਨ ਦੇਣਾ ਹੁਣ, ਇਹਨੂੰ ਹੋਰ ਗਰੋ ਕਰਨਾ ਬਸ।
ਹੂੰ।
ਹਾਂਜੀ।
ਅੱਛਾ, ਯਾਨੀ ਇਸ ਕੰਮ ਨੂੰ ਤੁਸੀਂ ਹੋਰ ਅੱਗੇ ਵਧਾਉਣਾ।
ਵੱਡੇ ਲੈ ਵੱਡੇ ਲੈਵਲ 'ਤੇ ਲੈ ਕੇ ਜਾਣਾ ਇਹਨੂੰ। ਹਾਂਜੀ।
ਠੀਕ ਹੈ। ਪਿੰਡ ਵੱਲੋਂ ਫਿਰ ਕਿਵੇਂ ਸਹਿਯੋਗ ਆ? ਤੁਸੀਂ ਪਿੰਡ 'ਚ ਹੀ ਹੋ।
ਪਿੰਡ ਵੱਲੋਂ ਪਿੰਡ ਵੱਲੋਂ ਪੂਰਾ ਸਪੋਰਟ ਹੈ ਜੀ, ਸਾਰੇ ਪਿੰਡ ਵੱਲੋਂ ਹੀ, ਹੈ ਨਾ।
ਹੂੰ।
ਦੁਕਾਨਾਂ ਵਾ ਉੱਥੇ, ਸਾਰਿਆਂ ਵੱਲੋਂ ਫੁੱਲ ਸਪੋਰਟ ਹੈ ਜੀ, ਬਾਬੇ ਦੀ ਕਿਰਪਾ ਨਾਲ।
ਹੂੰ।
ਹਾਂਜੀ।
ਅੱਛਾ ਅ, ਮਾਤਾ ਜੀ, ਤੁਸੀਂ ਵੀ ਦੱਸੋ ਜ਼ਰੂਰ ਵੀ ਜਿਵੇਂ ਜਵਾਕ ਆ ਜਿਹੜੇ ਬੱਚੇ ਆ ਨਾ, ਇਹ ਗਹਿਣੇ ਹੀ ਹੁੰਦੇ ਆ ਦਾਦੇ ਦਾਦੇ ਦਾਦੀ ਲਈ ਹਨਾ ਜਾਂ ਮਾਂ ਪਿਓ ਲਈ, ਤੇ ਕਿੰਨੀ ਕੁ ਖੁਸ਼ੀ ਮਹਿਸੂਸ ਹੁੰਦੀ ਹੈ ਵੀ ਸਾਡੇ ਬੱਚੇ ਚਲੋ ਹਾਲੇ ਨੌਕਰੀ ਤੇ ਤਾਂ ਨਹੀਂ ਲੱਗੇ, ਕੰਮ ਘੱਟੋ ਘੱਟ ਸੋਚਦੇ ਨੇ ਕਰਨਾ।
ਹਾਂਜੀ ਹਾਂਜੀ। ਸਾਨੂੰ ਤਾਂ ਇਹਨਾਂ ਬੱਚਿਆਂ ਦੀ ਬਹੁਤ ਖੁਸ਼ੀ ਹੋਈ ਜਦੋਂ ਇਹਨਾਂ ਦੀ ਲਿਆ ਕੇ ਜਾਣੀ ਰੇਹੜੀ ਖੜਾਈ ਹੈ।
ਹੂੰ। ਅੱਛਾ।
ਅਸੀਂ ਕਹਿੰਦੇ ਜਿਹੋ ਜਿਹੇ ਸਾਡੇ ਬੱਚੇ ਆ, ਉਹੋ ਜਿਹੇ ਮਾਲਕ ਕੁੱਲ ਕਹਿੰਦੇ ਹੁੰਦੇ ਆ ਸਮੱਸਿਆ ਪਾਵੇ ਬੱਚਿਆਂ ਦੇ ਵਿੱਚ।
ਹੂੰ। ਹੂੰ।
ਸਾਡੇ ਬੱਚਿਆਂ ਨੂੰ ਅੱਜ ਤੱਕ ਚਾਹ ਦਾ ਬੈਲ ਨਹੀਂ ਹੈਗਾ, ਬਿਨਾਂ ਰੋਟੀ ਤੋਂ ਹੋਰ ਇਹਨਾਂ ਨੂੰ ਕੋਈ ਬੈਲ ਨਹੀਂ ਹੈਗਾ।
ਅੱਛਾ। ਹੂੰ।
ਚੰਗੀ ਖਾ ਲੈਣਾ, ਮੰਦੀ ਖਾ ਲੈਣਾ, ਇਹਨਾਂ ਨੇ ਬਾਹਰ ਜਾ ਕੇ ਟਿਕਾਰ ਲੈ ਲੈਣਾ।
ਅੱਛਾ।
ਇਹਨਾਂ ਗੱਲੋਂ ਸਾਡੇ ਬੱਚਿਆਂ ਦੀ ਬਹੁਤ ਜਾਣੀ ਜ਼ਿੰਮੇਵਾਰੀ ਤੇ ਆਪਣੀ ਜ਼ਿੰਮੇਵਾਰੀ ਸਮਝਦੇ ਆ। ਦਾਦੇ ਦਾਦੀ ਨੂੰ ਵੀ ਬਥੇਰਾ ਵਧੀਆ ਰੱਖਦੇ।
ਅੱਛਾ, ਠੀਕ ਹੈ, ਜਾਣੀ ਖੁਸ਼ ਆ ਤੁਹਾਡਾ ਮਨ ਹੈ ਨਾ।
ਹਾਂ।
ਹੂੰ। ਤੇ ਫਿਰ ਕਦੇ ਐਂ ਨਹੀਂ ਆਇਆ ਸੀਗਾ ਵੀ ਘਰ ਦੇ ਜਿਵੇਂ ਹਾਲਾਤ ਮਾੜੇ ਸੀਗੇ ਵੀ ਅੱਗੇ ਕੀ ਹੋਊ, ਫਿਕਰ ਹੁੰਦਾ ਹਨਾ ਵੀ ਅਸੀਂ ਤਾਂ ਕੱਟ ਲਈ, ਅੱਗੇ ਕਿਵੇਂ ਕੱਟਣਗੇ ਹਨਾ?
ਪੁੱਤ ਹੁੰਦਾ ਹੀ ਹੋਵੇ ਤਾਂ ਮੈਂ ਨਾ ਇੱਕ ਇਹਨਾਂ ਦਾ ਚਾਚਾ
ਹੂੰ। ਹੂੰ।
ਚੱਲ ਚੁੱਪ ਕਰ
ਹੋ ਜਾਂਦਾ, ਦਾਦੀ ਦਾ ਪਿਆਰ ਬਹੁਤ ਹੁੰਦਾ ਨਾ ਬੱਚਿਆਂ ਨਾਲ, ਇਸ ਕਰਕੇ ਫਿਰ ਇਮੋਸ਼ਨਲ ਹੋ ਗਏ।
ਚੱਲ ਚੁੱਪ ਕਰ ਜਾ ਯਾਰ, ਚੁੱਪ ਕਰ ਯਾਰ, ਦੱਸ।
ਅੱਗੇ ਫਿਰ ਮਾਤਾ ਜੀ ਤੁਸੀਂ ਕੀ ਸੋਚਦੇ ਹੋ ਵੀ ਬੱਚਿਆਂ ਦਾ ਭਵਿੱਖ ਵਧੀਆ ਹੋਊਗਾ, ਵੀ ਕੰਮ ਵਧੀਆ ਚੱਲ ਸਕਦਾ ਇਹਨਾਂ ਦਾ ਜਿਹੜਾ ਇਹਨਾਂ ਨੇ ਤੋਰਿਆ?
ਇਹੀ ਸੋਚਦੇ ਪੁੱਤ ਵੀ ਇਹਨਾਂ ਦਾ ਕੰਮ ਮਾਲਕ ਇਹ ਤੋਂ ਵੀ ਵਧੀਆ ਚਲਾਵੇ, ਚੜ੍ਹਦੀ ਕਲਾ ਤੱਕ ਰਹਿਣ।
ਹੂੰ। ਹੂੰ।
ਜਿਹੜੇ ਇਹਦੇ ਯਾਰ ਆ, ਮਿੱਤਰ ਪਿਆਰੇ ਆ, ਉਹ ਵੀ ਇਹਨਾਂ ਦੇ ਨਾਲ ਚੰਗਾ ਮੋਢਾ ਲਾਉਂਦੇ ਰਹੇ ਆ, ਚੰਗਾ ਪਿਆਰ ਬਣਿਆ ਰਹੇ ਇਹਨਾਂ ਦਾ।
ਹੂੰ। ਹੂੰ। ਅੱਛਾ, ਵਧੀਆ ਸਹਿਯੋਗ। ਹੂੰ, ਸਹਿਯੋਗ ਕਰਦੇ ਆ ਸਾਰੇ ਹੋਰ ਵੀ ਹੈ ਨਾ।
ਹੂੰ।
ਹੂੰ। ਤੇ ਫਿਰ ਅ, ਜਦੋਂ ਤੁਸੀਂ ਘਰੇ ਜੋਬਨ ਨੂੰ ਦੱਸਿਆ ਵੀ ਮੈਂ ਅ, ਹਨਾ ਜੂਸ ਬਾਰ ਖੋਲ੍ਹਣੀ ਚਾਹੁੰਦਾ, ਵੀ ਪਹਿਲਾਂ ਰੇਹੜੀ ਤੋਂ ਸਟਾਰਟ ਕਰੂੰਗਾ, ਘਰਦਿਆਂ ਨੇ ਇਹ ਤਾਂ ਨਹੀਂ ਕਿਹਾ ਵੀ ਰਹਿਣ ਦੇ ਕੋਈ ਹੋਰ ਕੰਮ ਦੇਖ ਲੈ, ਵੀ +2 ਪਾਸ ਕਰਕੇ ਤੂੰ ਉੱਥੇ ਰੇਹੜੀ ਲਾਏਂਗਾ ਵੀ ਚੰਗਾ ਜਿਹਾ ਨਹੀਂ ਲੱਗਦਾ, ਜਾਂ ਕੁਛ ਵੀ ਸਵਾਲ ਆਉਂਦੇ ਆ ਮਨ 'ਚ ਮਾਂ ਪਿਓ ਦੇ ਵੀ?
ਹਾਂਜੀ, ਇਹ ਨਹੀਂ ਘਰੋਂ ਨਹੀਂ ਆ, ਕਿਸੇ ਨੇ ਕੁਛ ਵੀ ਨਹੀਂ ਕਿਹਾ। ਦਾਦਾ ਬੈਠਾ, ਦਾਦੇ ਨੇ ਵੀ ਕੁਛ ਨਹੀਂ ਕਿਹਾ। ਉਹਨਾਂ ਨੂੰ ਐਂ ਵੀ ਚੱਲ ਕੰਮ ਤਾਂ ਕਰਨਾ ਹੀ ਪੈਣਾ, ਜਦੋਂ ਮਰਜ਼ੀ ਕਰ ਲੈ ਹੈ ਨਾ, ਚੰਗਾ ਕੰਮ ਆ, ਕੋਈ ਨਾ ਤੂੰ ਕਹਿੰਦੇ ਕਰ ਲਾ, ਬਾਬੇ ਦੀ ਕਿਰਪਾ।
ਅੱਛਾ।
ਹਾਂਜੀ, ਘਰੋਂ ਜਾਣੀ ਕਿ ਪੂਰੀ ਐਂ ਨਹੀਂ ਕਿਸੇ ਗੱਲੋਂ ਵੀ ਐਂ ਕਿਹਾ ਹੀ ਨਹੀਂ ਗਿਆ ਵੀ ਰਹਿਣ ਦੇ ਇਹ ਕੰਮ ਤੇਰੇ ਜਾਂ ਬੇਇੱਜ਼ਤੀ ਹੋਊਗੀ। ਕੰਮ ਬਈ ਕੋਈ ਵੱਡਾ ਛੋਟਾ ਨਹੀਂ ਹੁੰਦਾ ਹੈ ਨਾ, ਕੰਮ ਤਾਂ ਕਰਨਾ ਹੀ ਪੈਣਾ, ਹੁਣ ਕਰ ਲਾ, ਬਾਅਦ ਚੋਂ ਕਰ ਲਾ, ਜਦੋਂ ਮਰਜ਼ੀ ਕਰ ਲਾ,
ਹੂੰ।
ਮਿਹਨਤ ਆਪਦੀ ਪੁੱਤ, ਮਿਹਨਤ ਆਪਦੀ, ਮਿਹਨਤ ਦੇ ਨਾਲ ਸਾਰਾ
ਮਿਹਨਤ ਕਰਨੀ ਪੈਣੀ।
ਹੂੰ।
ਕੁਛ ਹੀ ਬਣਦਾ।
ਬਿਲਕੁਲ।
ਦਾਦਿਆਂ ਦੀ ਪੂਰੀ ਫੁੱਲ ਸਪੋਰਟ ਆ ਬਈ ਘਰੋਂ ਆਪਾਂ ਨੂੰ ਪੂਰੀ।
ਅੱਛਾ, ਜਿਵੇਂ ਘਰ ਦੇ ਕੰਮ ਹੁੰਦੇ ਆ, ਪਸ਼ੂ ਰੱਖੇ ਹੋਏ ਆ ਨਾ ਤੁਹਾਡੇ, ਫਿਰ ਉਹ ਵੀ ਨਾਲ ਨਾਲ ਕਰਵਾ ਦਿੰਦੇ ਆ ਜਾਂ ਨਹੀਂ?
ਹਾਂਜੀ।
ਹਾਂਜੀ, ਸਾਰੇ ਕਰਦੇ ਆ, ਪਸ਼ੂਆਂ ਦਾ ਵੀ ਨਾਲ ਹੀ ਕਰਾਉਂਦੇ।
ਵਾਧੂ ਵਾਧੂ ਕਰਾਉਂਦੇ ਵਾਧੂ।
ਅੱਛਾ।
ਹਾਂਜੀ, ਪੱਠਿਆਂ ਨੂੰ ਵੀ ਨਾਲ ਜਾਂਦੇ ਰਹੇ ਵਢਾ ਕੇ, ਫਿਰ ਮੁੜ ਮੂਹਰੇ ਡੈਡੀ ਕੋਲ ਕੁਤਰ ਕੇ ਵੀ ਲਿਆਉਂਦੇ ਹੈਗੇ ਉੱਥੋਂ ਆ ਕੇ।
ਅੱਛਾ।
ਹਾਂਜੀ, ਸਾਰਾ ਕੰਮ ਹੀ ਕਰਦੇ ਨਾਲ। ਇਹ ਨਹੀਂ ਵਿਹਲੇ।
ਤੁਹਾਡੇ ਫਾਦਰ ਸਾਹਿਬ ਪਹਿਲਾਂ ਪੇਂਟ ਦਾ ਕੰਮ ਕਰਦੇ ਸੀ ਨਾ, ਤੇ ਅੱਜ ਕੱਲ੍ਹ ਫਿਰ ਕੀ ਕਰਦੇ ਨੇ? ਉਹੀ ਕੰਮ ਕੰਟੀਨਿਊ ਕਰਦੇ ਨੇ ਜਾਂ ਕੁਝ ਹੋਰ ਕਰ ਲਿਆ?
ਨਹੀਂ, ਹੁਣ ਉਹ ਸਿਕਿਉਰਿਟੀ ਗਾਰਡ 'ਚ ਆ ਜੀ, ਲੁਧਿਆਣੇ ਆ ਇੱਥੇ।
ਅੱਛਾ। ਅੱਛਾ।
ਹਾਂਜੀ।
ਓਕੇ।
ਆ ਹਾਂਜੀ।
ਉਹਨਾਂ ਨੇ ਫਿਰ ਕੀ ਕਿਹਾ ਸੀਗਾ ਵੀ ਠੀਕ ਹੈ, ਕਰ ਲਓ ਕੰਮ ਇਹ?
ਹਾਂ, ਉਹਨਾਂ ਨੇ ਪੂਰਾ ਵੀ ਯਾਨੀ ਕਿ ਘਰੋਂ ਫੁੱਲ ਸਪੋਰਟ ਆ ਬਈ ਆਪਾਂ ਨੂੰ, ਵੱਧ ਤੋਂ ਵੱਧ ਫੁੱਲ ਸਪੋਰਟ ਆਪਣੀ ਘਰੋਂ।
ਹੂੰ ਕਿੰਨੇ ਖਰਚੇ 'ਚ ਫਿਰ ਸਾਰਾ ਤੁਹਾਡਾ ਜਿਹੜੀ ਰੇਹੜੀ ਹੈ ਤਿਆਰ ਹੋਈ?
ਮੇਰਾ ਲੱਗ ਹੀ ਗਿਆ ਜੀ ਚੌਵੀ ਪੱਚੀ ਹਜ਼ਾਰ ਸਟਾਰਟ ਕਰਨ 'ਚ ਹੀ ਕੰਮ।
ਅੱਛਾ।
ਹਾਂ, ਅੱਜ ਕੱਲ੍ਹ ਦਾ ਜਿਵੇਂ ਤੁਸੀਂ ਦੇਖੋ ਮੁੰਡੇ ਹੈ ਨਾ, ਜਾਂ ਕਹਿਣਾ ਨਹੀਂ ਚਾਹੀਦਾ, ਅਗਲਾ ਵੱਧ ਰੈਮ ਵਾਲੇ ਫੋਨ ਭਾਲਦਾ, ਚੌਂਤੀ ਪੈਂਤੀ ਹਜ਼ਾਰ ਦਾ ਤਾਂ ਫੋਨ ਹੀ ਭਾਲਦਾ ਅਗਲਾ ਹੈ ਨਾ।
ਹੂੰ ਹਾਂ ਬਿਲਕੁਲ।
ਫੋਨ ਤਾਂ ਭਾਵੇਂ ਛੋਟਾ ਹੀ ਰੱਖ ਲਓ, ਗੱਲ ਹੀ ਕਰਨੀ ਆ। ਮੇਰੇ ਕੋਲ ਵੀ ਐਂਡਰੋਇਡ ਛੋਟਾ ਹੀ ਆ ਫੋਨ।
ਹੂੰ
ਆਪਾਂ ਐ ਨਹੀਂ ਵੀ ਮਤਲਬ ਇਹੀ ਆ, ਜੇ ਕਿਸੇ ਨੇ ਫੋਨ 'ਤੇ ਬੰਦਾ ਪੈਸੇ ਲਾਉਂਦਾ, ਇੱਦੋਂ ਬੈਟਰ ਆਪਦਾ ਕੰਮ ਚਲਾ ਦੇਵੇ, ਉਹਨੂੰ ਹੋਰ ਗਰੋ ਕਰਦਾ।
ਹੂੰ ਜੋਬਨ, ਜਦੋਂ ਤੁਸੀਂ ਸਵੇਰੇ ਜਾ ਕੇ ਰੇਹੜੀ ਲਾ ਲੈਂਦੇ ਹੋ, ਫਿਰ ਲੋਕ ਕਿੰਨੇ ਕੁ ਤੁਹਾਡੇ ਕੋਲੇ ਆਉਂਦੇ ਨੇ ਜੂਸ ਪੀਣ? ਵੀ ਕੰਮ ਠੀਕ ਚੱਲਦਾ ਨਾ, ਰਿਜ਼ਲਟ ਠੀਕ ਆ ਰਿਹਾ?
ਹਾਂਜੀ, ਕੰਮ ਹੌਲੀ ਹੌਲੀ ਚੱਲਦਾ ਹੁੰਦਾ ਅੱਜ ਦੇ ਟਾਈਮ 'ਚ ਬਈ, ਠੀਕ ਆ, ਵਧੀਆ। ਪਹਿਲਾਂ ਤਾਂ ਚੱਲ ਹੋਇਆ ਸੀ ਦਸ ਕੁ ਦਿਨ, ਹਜੇ ਕਿਸੇ ਨੂੰ ਪਤਾ ਨਹੀਂ ਸੀ ਲੱਗਿਆ ਹੈ ਨਾ।
ਹਾਂ।
ਹੁਣ ਹੌਲੀ ਹੌਲੀ ਜਿਵੇਂ ਬੈਂਕਾਂ ਬੈਂਕਾਂ ਕੋਲੇ, ਬੈਂਕ ਦੇ ਵਿੱਚ ਵੀ ਆਉਂਦੇ ਆ ਸਾਰੇ।
ਹਾਂ। ਹੂੰ
ਬਾਬੇ ਦੀ ਕਿਰਪਾ ਨਾਲ ਵਧੀਆ ਕੰਮ ਚੱਲ ਪਿਆ ਬਾਈ, ਤੁਰ ਪਿਆ ਆਪਣਾ ਕੰਮ।
ਹੂੰ ਹੂੰ ਕਿੰਨਾ ਫਿਰ ਰੇਟ ਰੱਖਿਆ ਤੁਸੀਂ ਆਪਣੇ ਜੂਸ ਦਾ ਤੇ ਕਿਹੜਾ ਕਿਹੜਾ ਜੂਸ ਹੁੰਦਾ ਤੁਹਾਡੇ ਕੋਲ?
ਜੂਸ ਆਪਣੇ ਕੋਲੇ ਮੈਂਗੋ ਸ਼ੇਕ ਹੁੰਦਾ, ਬਨਾਨਾ ਸ਼ੇਕ ਹੁੰਦਾ, ਪਪੀਤਾ ਸ਼ੇਕ ਹੁੰਦਾ, ਮੌਸੰਮੀ, ਪਾਈਨਐਪਲ, ਚੁਕੰਦਰ ਦਾ ਜਿਵੇਂ ਜੂਸ ਹੁੰਦਾ ਹੈ ਨਾ, ਉਹ ਮੈ ਮਿਕਸ ਹੁੰਦਾ।
ਹੂੰ ਹੂੰ ਅੱਛਾ।
ਇਹੋ ਜਿਹੇ ਇੰਨੇ ਕੁ ਜੂਸ ਹੁੰਦੇ ਆਪਣੇ ਕੋਲ, ਹੋਰ ਵਧਾਉਣੇ ਆ, ਸਾਰਾ ਕੰਮ ਕਰਾਂਗੇ ਆਪਾਂ।
ਜਾਣੀ ਤੁਹਾਡਾ ਫਿਰ ਸਾਰਾ ਦਿਨ ਤਕਰੀਬਨ ਇਸ 'ਤੇ ਲੱਗ ਜਾਂਦਾ ਇਹਦੀ ਤਿਆਰੀ 'ਚੋਂ ਹਨਾ, ਜਿਵੇਂ ਸਵੇਰੇ ਸਾਝਰੇ ਉੱਠਦੇ ਹੋ, ਜਾਣੀ ਰਾਤ ਤੱਕ ਕੰਮ 'ਚ ਹੀ ਰਹਿੰਦੇ ਹੋ ਫਿਰ?
ਵਿਹਲ ਤਾਂ ਕਿਤੇ ਮਿਲਦੀ ਨਹੀਂ ਬਈ। ਸਵੇਰੇ ਜਾਈਦਾ ਮੰਡੀ ਜਾਈਦਾ, ਮੰਡੀ ਜਾਈਦਾ, ਦਾਦਾ ਪੱਠੇ ਵੱਢਣ ਉੱਠ ਜਾਂਦਾ ਜੋ ਪੱਠੇ ਹੈ ਨਾ, ਸਾਈਕਲ 'ਤੇ ਜਾ ਵੜਦਾ।
ਹੂੰ ਹਾਂ।
ਫਿਰ ਮੈਂ ਪਹਿਲਾਂ ਉੱਥੋਂ ਆ ਕੇ ਆਪਣਾ ਮੋਗਿਓਂ ਆ ਕੇ ਪਹਿਲਾਂ ਸਮਾਨ ਲਿਆ ਕੇ, ਸਮਾਨ ਘਰੇ ਰੱਖ ਕੇ, ਫਿਰ ਮੈਂ ਰਕਸ਼ਾ ਲੈ ਕੇ ਜਾਂਦਾ, ਪੱਠੇ ਲਿਆਉਣਾ ਵਾ।
ਹੂੰ ਹੂੰ ਹੂੰ
ਪੱਠੇ ਲਿਆ ਕੇ, ਪੱਠੇ ਲਿਆ ਕੇ ਕੁਤਰ ਕੇ, ਉਦੋਂ ਨੂੰ ਫਿਰ ਮੰਮੀ ਹੁਣੀ, ਦਾਦੀ ਹੁਣੀ ਆ, ਚਾਚੀ ਹੁਣੀ ਹੈ ਨਾ, ਸਮਾਨ ਚੀਰ ਕੇ ਰੱਖ ਦਿੰਦੇ, ਸਾਰਾ ਛਿੱਲ ਕੇ ਰੱਖ ਦਿੰਦੇ ਆ।
ਅੱਛਾ। ਹੂੰ ਹੂੰ
ਫਿਰ ਮੈਂ ਉਦੋਂ ਨੂੰ ਆ ਕੇ ਨਹਾ ਲੈਂਦਾ, ਨਹਾ ਕੇ ਫਿਰ ਮੈਨੂੰ ਰੋਟੀ ਪਾ ਰੋਟੀ ਖਾ ਕੇ ਅਤੇ ਬਸ ਸਮਾਨ ਰੱਖ ਕੇ ਆਪਦਾ ਉੱਥੇ ਕੰਮ 'ਤੇ ਜਾ ਵੜੀਦਾ।
ਹੂੰ
ਫਿਰ ਉੱਥੇ ਆਪਦਾ ਬਹਿ ਕੇ ਸਾਰਾ ਕੰਮ ਵੱਲ ਧਿਆਨ ਹੁੰਦਾ ਹੈ ਨਾ।
ਹੂੰ ਹੂੰ ਹਾਂ।
ਸ਼ਾਮ ਨੂੰ ਫਿਰ ਸਾਢੇ ਨੌ ਵਜੇ ਆਉਣਾ, ਅੱਧਾ ਘੰਟਾ ਘਰੇ ਬਹਿਣਾ ਪਰਿਵਾਰ 'ਚ ਸਾਰਿਆਂ ਦੇ ਨਾਲ ਹੈ ਨਾ।
ਹੂੰ
ਫਿਰ ਰੋਟੀ ਖਾ ਕੇ ਫਿਰ ਸੌਂ ਜਾਣਾ, ਸਵੇਰੇ ਫਿਰ ਉਹੀ ਚੱਕਰ ਆ, ਮੰਡੀ ਜਾਣਾ।
ਠੀਕ ਹੈ।
ਯਾਨੀ ਕਿ ਵਿਹਲ ਨਹੀਂ ਗੀ ਕਿਸੇ ਕੰਮ।
ਹੂੰ ਮਨ ਤਾਂ ਨਹੀਂ ਅੱਕਦਾ ਫਿਰ ਵੀ ਯਾਰ ਬਹੁਤ ਕੰਮ ਕਰਨਾ ਪੈਂਦਾ?
ਨਹੀਂ, ਮਨ ਤਾਂ ਹੈ ਹੀ ਨਹੀਂ, ਮਨ ਤਾਂ ਮਾਰ ਮਨ ਮਨ ਨਹੀਂ ਬਈ ਕਦੇ ਕਹਿੰਦਾ ਵੀ ਕੰਮ ਕਰ
ਮਨ 'ਚ ਤਾਂ ਖੁਸ਼ੀ ਹੋ ਜਾਂਦੀ ਹੈ ਪੁੱਤ, ਮਨ ਮਨ ਨਹੀਂ ਅਕਲਾ। ਹਾਂ,
ਹਾਂ।
ਹੈ ਨਾ।
ਮਨ ਦੀ ਤਾਂ ਖੁਸ਼ੀ ਹੋ ਜਾਂਦੀ, ਮਨ ਦੀ ਤਾਂ ਖੁਸ਼ੀ ਹੋ ਜਾਂਦੀ।
ਮਨ ਤਾਂ ਮਾਰੇ ਹੋਏ ਆ ਬਈ ਹੁਣ ਬਸ, ਮਨ ਦੇ ਤਾਂ ਵਿਰੁੱਧ ਹੀ ਚੱਲੀਦਾ।
ਠੀਕ ਹੈ।
ਹੂੰ।
ਆਪਾਂ ਇਹ ਅ, ਗੱਲਬਾਤ ਕੀਤੀ ਹੈ, ਇੱਕ ਕਿਰਤੀ ਪਰਿਵਾਰ ਆ ਜਿਨ੍ਹਾਂ ਨੇ ਬੜੀ ਚੰਗੀ ਸੋਚ ਰੱਖੀ ਹੋਈ ਹੈ ਕਿ ਕੰਮ ਕਰੋ। ਅੱਜ ਕੱਲ੍ਹ ਦੇ ਸਮੇਂ ਆਪਾਂ ਦੇਖਦੇ ਹਾਂ ਕਿ ਕੰਮ ਆਮ ਤੌਰ ਤੇ ਲੋਕੀ ਘੱਟ ਕਰਨਾ ਚਾਹੁੰਦੇ ਨੇ, ਕਾਮਯਾਬੀ ਜ਼ਿਆਦਾ ਚਾਹੁੰਦੇ ਨੇ, ਪਰ ਇਹ ਇੱਕ ਮਿਸਾਲ ਆ, ਸਾਰਾ ਪਰਿਵਾਰ ਜਿਹੜਾ ਉਹ ਕਿਰਤ ਨਾਲ ਜੁੜਿਆ ਹੋਇਆ, ਮਿਹਨਤ ਨਾਲ ਜੁੜਿਆ ਹੋਇਆ। ਤੇ ਜਿਵੇਂ ਇਸ ਨੌਜਵਾਨ ਨੇ ਹਲੇ ਮਤਲਬ +2 ਪਾਸ ਕੀਤੀ ਤੇ ਨਾਲ ਦੀ ਨਾਲ ਆਪਣਾ ਕੰਮ ਚਲਾਇਆ, ਤਾਂ ਇਹਦੇ ਵਿੱਚੋਂ ਦੇਖਦੇ ਹਾਂ ਕਿਹੋ ਜਿਹਾ ਰਿਜ਼ਲਟ ਆਉਂਦਾ। ਉਮੀਦ ਹੈ ਚੰਗਾ ਰਿਜ਼ਲਟ ਆਊਗਾ, ਤੁਸੀਂ ਲੋਕ ਸਾਥ ਦਿਓਗੇ ਮਿਹਨਤ ਦਾ। ਤਾਂ ਲਾਸਟ ਮੈਂ ਇਹੀ ਕਹਿਣਾ ਚਾਹੂੰਗਾ ਕਿ ਕਿਤੇ ਵੀ ਜਾਓ, ਮਿਹਨਤ ਤੋਂ ਨਾ ਭੱਜੋ, ਜਦੋਂ ਮਿਹਨਤ ਕਰਦੇ ਆ ਉਹਦਾ ਫਲ ਜ਼ਰੂਰ ਮਿਲਦਾ। ਤਾਂ ਕਿਵੇਂ ਲੱਗੀ ਗੱਲ ਜ਼ਰੂਰ ਦੱਸਣਾ। ਜੁੜੇ ਰਹੋ ਦੁਨੀਆ ਦੇ ਨਾਲ।